ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਲਓ ਜੀ, ਅੱਜ ਹੈਗਾ ਜੀ ਸੰਡੇ, ਤਰੀਕ ਹੈਗੀ ਅੱਜ ਛੱਬੀ ਦਸ ਪੱਚੀ, ਛੁੱਟੀ ਦਾ ਦਿਨ ਹੈ ਜੀ। ਅਤੇ ਅੱਜ ਇੱਕ ਫਿਰ ਥੋੜ੍ਹਾ ਵਿਆਹ ਜਿਹਾ ਆ ਗਿਆ ਸੀਗਾ, ਆਪਾਂ ਚੱਲੇ ਹਾਂ ਹੁਣ ਵਿਆਹ 'ਤੇ। ਬਾਕੀ ਜਾ ਕੇ ਪਤਾ ਲੱਗੂਗਾ, ਦੇਖਦੇ ਹਾਂ ਕਿੰਨੀ ਕੁ ਦੇਰ ਰਹਿੰਦੇ ਹਾਂ ਉੱਥੇ। ਅਤੇ ਯਾਰ ਦੋਸਤ ਆ, ਮਤਲਬ ਕੰਮ ਕਰਦਾ ਆਪਣੇ ਨਾਲ, ਉਹਦੀ ਕੁੜੀ ਦਾ ਵਿਆਹ ਹੈ ਅਤੇ ਬੁਲਾਇਆ ਤੀ। ਚੱਲਦੇ ਹੁਣ ਆਪਾਂ ਘਰੋਂ ਤੁਰਨ ਲੱਗੇ ਹਾਂ ਅਤੇ ਦੇਖਦੇ ਹਾਂ ਜੇ ਉੱਥੇ ਮੌਕਾ ਲੱਗਿਆ ਤਾਂ ਤੁਹਾਨੂੰ ਜਾ ਕੇ ਉੱਥੇ ਵਿਆਹ 'ਚ ਮਿਲਦੇ ਹਾਂ। ਆਓ ਫਿਰ ਚੱਲੀਏ। ਲਓ ਜੀ, ਆਪਾਂ ਜਾ ਰਹੇ ਹਾਂ ਹੁਣ, ਘਰੋਂ ਆ ਗਏ ਰਸਤੇ 'ਚ। ਇਹਦਾ ਛਠ ਪੂਜਾ ਦੀ ਤਿਆਰੀ ਚੱਲਦੀ ਆ, ਛਠ ਪੂਜਾ ਦੀ ਤਿਆਰੀ ਲੱਗੇ ਹੋਏ ਨੇ ਕਰਨ। ਇੱਧਰੋਂ ਆ ਲੱਗੇ ਹੋਏ ਨੇ ਅਤੇ ਘਰੋਂ ਨਿਕਲ ਕੇ ਆਪਾਂ ਰਸਤੇ 'ਚ ਪਹੁੰਚ ਗਏ ਸੀ ਅਤੇ ਚੱਲਦੇ ਹਾਂ। ਪਹਿਲਾਂ ਗੁਦਾਮ 'ਚ ਬੁਲਾਇਆ ਬੰਦੇ ਨੇ, ਯਾਰਾਂ ਦੋਸਤਾਂ ਨੇ, ਕਹਿੰਦੇ ਗੁਦਾਮ 'ਚ ਆ ਜਾ। ਗੋਡਾਊਨ 'ਚ ਚੱਲੇ ਹਾਂ ਹੁਣ ਅਤੇ ਛਠ ਪੂਜਾ ਦੀ ਤਿਆਰੀ ਜ਼ੋਰਾਂ 'ਤੇ ਚੱਲ ਰਹੀ ਆ। ਉਹ ਲੱਗੇ ਆ ਦੁਕਾਨਾਂ ਉੱਧਰ ਅਤੇ ਚੱਲਦੇ ਅੱਗੇ ਜਾ ਕੇ ਮਿਲਦੇ ਆ। ਲਓ ਜੀ, ਆਪਾਂ ਹੁਣ ਪਹੁੰਚਣ ਵਾਲੇ ਆ ਜੀ ਰੋਡ 'ਤੇ, ਬਾਈਕ 'ਤੇ ਜਾ ਰਹੇ ਹਾਂ। ਉਹ ਆ ਗਏ। ਲਓ ਜੀ, ਆਪਾਂ ਹੁਣ ਜੀਟੀ ਰੋਡ 'ਤੇ ਪਹੁੰਚ ਗਏ। ਇੱਧਰ ਆ ਗਿਆ ਜੀ ਗੁਰਦੁਆਰਾ, ਗੁਰਦੁਆਰਾ ਸਾਹਿਬ ਆ ਗਿਆ ਜੀ, ਕਰੋ ਦਰਸ਼ਨ। ਗੋਡਾਊਨ ਵਾਲਾ ਮੋੜ ਮੁੜ ਗਏ ਤੇ ਹੁਣ ਆਪਾਂ ਤੁਹਾਨੂੰ ਦੇਖਦੇ ਹਾਂ, ਗੋਡਾਊਨ 'ਚ ਜਾਂਦੇ ਹਾਂ। ਗੋਡਾਊਨ ਤੋਂ ਯਾਰ ਦੋਸਤ ਉੱਥੇ ਖੜ੍ਹੇ ਨੇ, ਇਕੱਠੇ ਹੋ ਕੇ ਜਾਂਦੇ ਹਾਂ ਤੇ ਹੁਣ ਤੁਹਾਨੂੰ ਦਿਖਾਵਾਂਗੇ ਬੈਕ ਕੈਮਰਾ ਕਰਕੇ ਸਾਰਾ ਵੀ। ਲਓ ਜੀ, ਆਪਾਂ ਗੋਡਾਊਨ 'ਚ ਪਹੁੰਚ ਗਏ ਸੀਗੇ। ਆਹ ਖੜੀਆਂ ਆਪਣੀਆਂ ਗੱਡੀਆਂ, ਆਹ ਖੜ੍ਹੀ ਆਪਣੀ ਬੜੀ ਗੱਡੀ। ਤੇ ਹੁਣ ਆਪਾਂ ਚੱਲੇ ਹਾਂ ਯਾਰ ਦੋਸਤ ਦੀ ਕੁੜੀ ਦਾ ਵਿਆਹ ਜਿਹੜਾ ਉੱਥੇ, ਉੱਥੇ ਜਾ ਕੇ ਦੇਖਦੇ ਹਾਂ, ਮਿਲਦੇ ਹਾਂ ਉੱਥੇ ਜਾ ਕੇ। ਹੁਣ ਆਪਾਂ ਗਰਾਊਂਡ ਤੋਂ ਨਿਕਲਣ ਲੱਗੇ ਹਾਂ। ਹੂੰ ਲਓ ਜੀ, ਆਪਾਂ ਪਹੁੰਚ ਗਏ ਜੀ ਵਿਆਹ 'ਚ।
ਲਓ ਜੀ, ਵਿਆਹ 'ਚ ਪਹੁੰਚ ਗਏ ਜੀ, ਬਰਾਤ ਆ ਗਈ। ਪਕੌੜੇ ਸ਼ਕੌੜੇ ਲੱਗੇ ਆ ਖਾਣ। ਪਾਣੀ ਦੀ ਬੋਤਲ ਲੈ ਲਈ ਆ। ਲਓ ਜੀ, ਇੰਨਾ ਕੁ ਟਾਈਮ ਰੁਕਣਾ ਸੀ ਆਪਾਂ ਨੇ, ਹੁਣ ਆਪਾਂ ਚੱਲਦੇ ਹਾਂ ਘਰਾਂ ਨੂੰ ਤੇ ਜ਼ਿਆਦਾ ਦੇਰ ਰੁਕ ਨਹੀਂ ਸਕਦੇ। ਹੁਣ ਆਪਾਂ ਆ ਗਏ ਟੈਂਟ ਤੋਂ ਬਾਹਰ। ਲਓ ਜੀ, ਬਾਈਕ ਦੇ ਕੋਲ ਪਹੁੰਚ ਗਏ ਆਪਾਂ। ਲਓ ਜੀ, ਟੈਂਟ ਤੋਂ ਆਪਾਂ ਆ ਗਏ ਬਾਹਰ, ਬਾਹਲੀ ਦੇਰ ਰੁਕਣਾ ਨਹੀਂ ਸੀਗਾ ਤੇ ਹੁਣ ਆਪਾਂ ਚੱਲੇ ਹਾਂ ਗੋਦਾਮ ਨੂੰ। ਕਹਿੰਦਾ ਉੱਥੇ ਜਾਣਾ, ਕੁੜੀ ਕੋਲ ਜਾਣਾ ਹੋਊਗਾ, ਕਹਿੰਦਾ ਸ਼ਾਇਦ ਮੈਂ ਵੀ ਤਾਂ ਮੈਂ ਤਾਂ ਨਹੀਂ ਜਾਣਾ ਹੈਗਾ ਵਿਆਹ ਨਾ ਮਿੱਤਰੀ ਦੇ ਘਰੇ। ਹੁਣ ਗਿਆ ਹੈ ਨਹੀਂ, ਆਪ ਰਿਹਾ। ਉਹਨਾਂ ਨੇ ਕਹਿਣਾ ਮੇਰੇ ਕੋਲ ਸਾਧਨ ਨਹੀਂ ਹੈਗਾ ਕੋਈ। ਲਓ ਜੀ, ਆਪਾਂ ਗੋਦਾਮ 'ਚ ਪਹੁੰਚ ਗਏ। ਰਣਵੀਰ ਬੈਠਾ ਮੋਬਾਈਲ ਦੇਖਦਾ, ਚਰਨਜੀਤ ਬਾਈ ਲੱਗਿਆ ਹੁਣ ਗੱਡੀ ਦੀ ਸਫਾਈ ਕਰਨ। ਭਰਤ ਬੰਜ ਟੁੱਟਿਆ ਹੈ, ਭਰਤ ਬੰਜ ਲਾਉਣਾ ਆਪਾਂ ਨੇ ਹੁਣ।
ਫਿਰ ਭੋਲੂ ਉੱਥੇ ਭੈਣ ਚੋਦ ਸਾਡੇ ਬੰਦੇ ਮੂਹਰੇ ਪਕੌੜੇ ਦਾ ਵੀ ਭੋਲੂ ਵਿੱਚ
<laughs> ਹੋਰ ਬਾਹਲੀ ਚੱਕਦਾ ਬਹੁਤ ਦੱਸ।
ਭੈਣ ਚੋਦ ਉਹ ਐਂ ਥੋੜਾ ਮਾਰੋ ਭੈਣ ਚੋਦ ਹੱਡੀ ਆ।
ਲਓ ਜੀ, ਆ ਖੜੀ ਚਰਨਜੀਤ ਬਾਈ ਦੀ ਗੱਡੀ ਭਰਤ ਬੰਜ, ਹੁਣ ਲੱਗਿਆ ਹੋਇਆ ਸਟਿੱਕਰ ਲਾਉਣ। ਲਓ ਜੀ, ਆਪਾਂ ਹੁਣ ਵਿਆਹ ਤੋਂ ਜਾ ਕੇ ਆ ਗਏ ਸੀ ਤੇ ਇੱਧਰ ਚਰਨਜੀਤ ਬਾਈ ਵਾਲੀ ਗੱਡੀ ਲੌਕ ਨਹੀਂ ਖੁੱਲਦਾ ਉਹਦਾ, ਲੌਕ ਲੱਗੇ ਹਾਂ ਠੀਕ ਕਰਨ।
ਹਾਂ,
ਤਾਰ ਨਹੀਂ ਪੈਣਾ।
ਤਾਰ ਤਾਂ ਖਿੱਚ ਖਿੱਚ ਕੇ ਦੋਏ ਤਾਰਾਂ ਨੂੰ ਐ ਖਿੱਚ ਲਾ ਬਸ, ਉਹਨੇ ਲੌਕ ਨਿਕਲ ਤਾਰਾਂ ਤਾਂ ਟੁੱਟੀਆਂ ਹੋਈਆਂ।
ਇਹ ਅੰਦਰ
ਲੌਕ ਇਹਦੇ ਦੂਏ ਹੀ ਆ, ਦੂਏ ਹੀ ਹੱਥ ਦਾ ਲੌਕ ਦੇ ਕੋਲੋਂ ਦੇਖ ਜਿਹੜਾ।
ਔਰ ਲਓ।
ਲਓ ਜੀ, ਲਓ ਜੀ ਫਰੈਂਡ, ਆਪਾਂ ਹੁਣ ਗੋਦਾਮ ਤੋਂ ਨਿਕਲਣ ਲੱਗੇ ਜੀ। ਵਿਆਹ ਤੋਂ ਆ ਕੇ ਆਪਾਂ ਗੋਦਾਮ 'ਚ ਮਾੜਾ ਜਿਹਾ ਚਰਨ ਵੀਰ ਨਾਲ ਗੱਡੀ ਦਾ ਕੰਮ ਕਰਾਇਆ ਚਰਨਜੀਤ ਨਾਲ, ਤੇ ਹੁਣ ਆਪਾਂ ਚੱਲਦੇ ਹਾਂ ਘਰ ਨੂੰ। ਘਰ ਜਾਂਦੇ ਜਾਂਦੇ ਮਿਲਦੇ ਆ ਤੁਹਾਨੂੰ ਜੀ। ਬਾਈਕ ਆਪਾਂ ਕਰ ਲਈ ਸਟਾਰਟ। ਲਓ ਜੀ, ਹੁਣ ਆਪਾਂ ਜਾ ਰਹੇ ਹਾਂ ਘਰ ਨੂੰ। ਬਾਈਕ ਚਲਾ ਰਹੇ ਹਾਂ।
ਲਓ ਜੀ, ਜੀਟੀ ਰੋਡ ਆ ਗਿਆ। ਜੀਟੀ ਰੋਡ ਤੇ ਲੱਗਿਆ ਚੜ੍ਹਨ। ਅੱਜ ਹੈਗਾ ਸੰਡੇ, ਸੰਡੇ ਕਰਕੇ ਜੀਟੀ ਰੋਡ ਹੈਗਾ ਜਮਾਂ ਹੀ ਖਾਲੀ। ਟਾਵੇਂ ਟਾਵੇਂ ਗੱਡੀਆਂ ਚੱਲਦੀਆਂ ਨੇ। ਗੁਰਦੁਆਰਾ ਸਾਹਿਬ ਆ ਗਿਆ ਜੀ ਫਿਰ। ਸਤਨਾਮ। ਐਤਵਾਰ ਰੋ ਕਰਕੇ ਰੋਡ ਜਮਾਂ ਹੀ ਖਾਲੀ ਆ, ਨਹੀਂ ਰੋਡ ਨੂੰ ਸਾਹ ਨਹੀਂ ਮਿਲਦਾ ਹੁੰਦਾ। ਤੇ ਇੱਧਰੋਂ ਮੁੜਦੇ ਹਾਂ, ਦੁਕਾਨ 'ਤੇ ਰੁਕਦਾ, ਮਾੜਾ ਜਿਹਾ ਸਮਾਨ ਜਿਹਾ ਲੈਣਾ ਦੁਕਾਨ ਤੋਂ। ਲਓ ਜੀ, ਆਪਾਂ ਆ ਗਏ ਸ਼ੌਪ 'ਤੇ। ਸ਼ੌਪ 'ਤੇ ਰੁਕਣ ਲੱਗਿਆ, ਉੱਧਰ ਖੜਾ ਨਿੰਦੀ ਬਾਈ ਸਾਡਾ। ਲਓ ਜੀ, ਪਰਚੂਨ ਵਾਲੀ ਸ਼ੌਪ 'ਤੇ ਆ ਗਏ ਆਪਾਂ। ਲਓ ਜੀ, ਆ ਗਏ ਸ਼ੌਪ ਤੋਂ ਸਮਾਨ ਲੈ ਕੇ ਬਾਹਰ। ਤੇ ਜਾਂਦੇ ਜਿਵੇਂ ਕਿ ਤੁਹਾਨੂੰ ਦੱਸਿਆ ਸੀ, ਛਠ ਪੂਜੇ ਦੀ ਤਿਆਰੀ ਚੱਲ ਰਹੀ ਆ। ਇੱਧਰ ਆ ਗਏ ਝੂਲੇ ਵਾਲੇ, ਨਿਆਣਿਆਂ ਵਾਲੇ, ਨਿਆਣਿਆਂ ਵਾਸਤੇ ਝੂਲਾ ਆ। ਵਧੀਆ ਜਗ੍ਹਾ, ਜਿੱਥੋਂ ਮਰਜ਼ੀ ਬੰਦਾ ਚੱਕ ਕੇ ਲੈ ਜਾਂਦਾ ਮੇਲਿਆਂ ਮੁਲਿਆਂ 'ਤੇ। ਇੱਧਰ ਲੱਗ ਗਈ ਦੁਕਾਨ, ਇੱਧਰ ਚੱਲ ਰਹੀ ਹੈ ਛਠ ਪੂਜਾ ਦੀ ਫੁੱਲ ਤਿਆਰੀ। ਅੱਜ ਮੈਨੂੰ ਲੱਗਦਾ ਆਹ ਦੇਖੋ, ਇੱਧਰ ਫੁੱਲ ਤਿਆਰੀਆਂ ਚੱਲ ਰਹੀਆਂ ਨੇ, ਲੜੀਆਂ ਲੁੜੀਆਂ ਲੱਗੀਆਂ ਲਾਉਣ, ਟੈਂਟ ਲੱਗ ਗਏ। ਤੇ ਇੱਧਰ ਸਬਜ਼ੀ ਵਾਲੇ, ਉਹ ਅੱਜ ਜਿੱਦਾਂ ਲਾਕਡਾਊਨ ਲੱਗਿਆ ਸੀ, ਉਹ ਤੋਂ ਬਾਅਦ ਸਬਜ਼ੀ ਵਾਲੇ ਦੇ ਪੱਕੇ ਹੀ ਲੱਗਣ ਲੱਗ ਗਏ। ਹਾਂ, ਲਓ ਜੀ, ਪਹੁੰਚਣ ਵਾਲੇ ਆਪਾਂ ਹੁਣ ਘਰੇ, ਘਰ ਦੇ ਮੋੜ 'ਤੇ ਆ ਗਏ। ਲਓ ਜੀ, ਪਹੁੰਚਣ ਵਾਲੇ ਆ ਘਰੇ ਆਪਾਂ ਹੁਣ। ਇਹ ਸ਼ਾ- ਅੱਜ ਹੈਗਾ ਸੰਡੇ, ਮੈਨੂੰ ਲੱਗਦਾ ਵੀ ਸ਼ਾਇਦ ਮੰਡੇ ਦੀ ਆ ਛਠ ਪੂਜਾ, ਤਾਂ ਕਰਕੇ ਤਿਆਰੀ ਫੁੱਲ ਚੱਲ ਰਹੀ ਆ ਜਿਵੇਂ ਦੀ। ਲਓ ਜੀ, ਘਰੇ ਪਹੁੰਚ ਗਏ ਆਪਾਂ। ਘਰੇ ਆਪਾਂ ਆ ਗਏ ਸੀਗੇ ਜੀ। ਹੁਣ ਆਪਾਂ ਗੇਟ ਖੋਲ੍ਹ ਕੇ ਚੱਲਦੇ ਹਾਂ ਅੰਦਰ। ਲਓ ਜੀ, ਘਰੇ ਆਪਾਂ ਪਹੁੰਚ ਗਏ ਤੇ ਬਸ ਥੋੜ੍ਹੀ ਦੇਰ ਰੁਕਣਾ ਸੀ ਵਿਆਹ 'ਚ, ਇਸ ਕਰਕੇ ਜ਼ਿਆਦਾ ਵੀਡੀਓ ਨਹੀਂ ਬਣਾਈ ਹੈਗੀ। ਤੇ ਘਰੇ ਆਪਾਂ ਆ ਗਏ ਜੀ ਹੁਣ। ਤੇ ਹੁਣ ਆਪਾਂ ਵੀਡੀਓ ਨੂੰ ਕਰਦੇ ਹਾਂ ਬੰਦ। ਤੇ ਵਲੌਗ ਚੰਗਾ ਲੱਗਾ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਹੌਲੀ ਹੌਲੀ ਮਤਲਬ ਲੱਗਿਆ ਹੋਇਆ ਬਣਾਉਣ, ਦੇਖੋ, ਤੇ ਸਪੋਰਟ ਜ਼ਰੂਰ ਕਰਿਓ ਜੀ। ਧੰਨਵਾਦ ਜੀ। ਸਾਰਾ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਕਰੋ ਜੀ ਦਰਸ਼ਨ ਬਾਬਾ ਜੀ ਦੇ। ਧੰਨਵਾਦ ਜੀ।